ਰਸ਼ੀਆ ਦੇ ਵਿੱਚ 12 ਪੰਜਾਬੀ ਮੁੰਡੇ ਕਿਡਨੈਪ ਹੋਏ ਨੇ ਤੇ ਹਰ ਇੱਕ ਤੋਂ 12-12 ਲੱਖ ਰੁਪਈਆ ਲਿਆ ਆ ਏਜੰਟ ਨੇ ਤੇ ਫਿਰ ਉਹਨਾਂ ਨੂੰ ਇੰਡੀਆ ਡਿਪੋਰਟ ਕਰ ਦਿੱਤਾ। ਤੇ ਉਹਨਾਂ ਦੇ ਵਿੱਚੋਂ ਜਿਹੜੇ 11 ਮੁੰਡੇ ਵਾਪਸ ਆ ਗਏ ਨੇ ਤੇ 12ਵਾਂ ਜਿਹੜਾ ਮੁੰਡਾ ਹੈ ਉਸ ਤੋਂ 38,40,000 ਰੁਪਈਆ ਉਸਦੇ ਭਰਾ ਤੋਂ ਲੈ ਲਿਆ ਗਿਆ ਆ ਤੇ ਹਜੇ ਤੱਕ ਇਹ ਮੁੰਡਾ ਮਨਦੀਪ ਵਾਪਸ ਨਹੀਂ ਆਇਆ। ਤੇ ਵੀਡੀਓ ਆਹ ਮਨਦੀਪ ਦੀ ਆ, ਤੁਸੀਂ ਦੇਖੋ।
ਮੈਨੂੰ ਅੰਕਿਤ ਦੇ ਬੰਦਿਆਂ ਨੇ ਫੜ ਲਿਆ ਆ, ਮੇਰਾ ਪਾਸਪੋਰਟ ਖੋਹ ਲਿਆ ਆ ਅਤੇ ਕੁੱਟਦੇ ਆ। 2 ਦਿਨ ਹੋ ਗਏ ਨੇ, ਰੋਟੀ ਨਹੀਂ ਦਿੱਤੀ ਮੈਨੂੰ। ਠੀਕ ਹੈ, 4 ਲੱਖ ਰੁਪਈਆ ਮੰਗਦੇ ਆ। ਅੰਕਿਤ ਦੇ ਡੋਂਕਰ ਆ। ਠੀਕ ਹੈ, ਜੇ ਮੈਨੂੰ ਕੁਛ ਹੋ ਗਿਆ, ਅੰਕਿਤ, ਸੰਦੀਪ, ਗੁਰਪ੍ਰੀਤ ਇਹ ਤਿੰਨੇ ਜ਼ਿੰਮੇ ਲੱਖ ਰੁਪਈਆ ਮੰਗਦੇ ਆ। ਕਹਿੰਦਾ ਅੰਕਿਤ ਕਹਿੰਦਾ 4 ਲੱਖ ਰੁਪਈਆ ਮੰਗਾ, ਨਹੀਂ ਤਾਂ ਤੈਨੂੰ ਇੱਦਾਂ ਕੁੱਟ ਕੁੱਟ ਮਾਰਨਾ।
ਹੈਲੋ ਜਗਦੀਪ, ਅਸੀਂ ਅੰਦਰ ਬੈਠੇ ਸੀਗੇ, ਸਾਨੂੰ ਬਾਹਰ ਕੱਢਤਾ, ਠੀਕ ਹੈ। ਅਸੀਂ ਠੰਡ 'ਚ ਖੜ੍ਹੇ ਹਾਂ ਹੁਣ। ਅਸੀਂ ਪੁਲਿਸ ਕੋਲ ਚੱਲੇ, ਪੁਲਿਸ ਕੋਲ, ਠੀਕ ਹੈ। ਬਾਕੀ ਸਾਡੇ ਜ਼ਿੰਮੇਦਾਰ ਇਹ ਆ। ਤੁਸੀਂ ਬੋਲੋ।
ਜ਼ਿੰਮੇਵਾਰ ਇਹ ਆ ਅੰਕਿਤ, ਸੰਦੀਪ ਅਤੇ ਭੱਟ ਅਤੇ ਅੰਕਿਤ ਦਾ ਭਰਾ ਗੁਰਪ੍ਰੀਤ, ਜੋ ਵੀ ਇਹਨਾਂ ਦੇ ਹੈਗੇ ਆ ਮੇਨ ਸਾਰੇ ਬੰਦੇ, ਸਾਰੇ ਜ਼ਿੰਮੇਵਾਰ ਉਹ ਆ।
ਤੇ ਉਹਦਾ ਭਰਾ ਅੰਕਿਤ ਦਾ ਭਰਾ ਗੁਰਪ੍ਰੀਤ।
ਅਤੇ ਆਹ ਬੰਦੇ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ ਆ, ਠੀਕ ਆ, ਇਹਨੂੰ ਕੁਛ ਹੋ ਨਾ ਜਾਵੇ ਇਸ ਲਈ ਅਸੀਂ ਚੱਲੇ ਪੁਲਿਸ ਕੋਲ। ਜੋ ਵੀ ਕੁਛ ਹੁੰਦਾ ਆ ਉਹ ਜ਼ਿੰਮੇਵਾਰ ਹੈਗਾ ਸੰਦੀਪ, ਅੰਕਿਤ, ਅੰਕਿਤ ਦਾ ਭਰਾ ਅਤੇ ਗੁਰਪ੍ਰੀਤ।
ਹੁਣ ਮਨਦੀਪ ਦਾ ਨਹੀਂ ਪਤਾ ਲੱਗਦਾ ਪਿਆ ਵੀ ਮਨਦੀਪ ਕਿੱਥੇ ਆ। ਏਜੰਟ ਨੇ 38,40,000 ਰੁਪਈਆ ਉਸਦੇ ਭਰਾ ਤੋਂ ਲੈ ਲਿਆ। ਇਹਨਾਂ 12 ਮੁੰਡਿਆਂ ਨੇ ਫੇਸਬੁੱਕ ਦੇ ਉੱਪਰ ਇੱਕ ਐਡ ਦੇਖੀ ਸੀਗੀ, ਲਿਖਿਆ ਹੋਇਆ ਸੀਗਾ, ਇੱਕ ਪੈਰਾ ਲਿਖਿਆ ਹੋਇਆ ਸੀਗਾ ਕਿ ਇਟਲੀ ਦਾ ਵੀਜ਼ਾ 8 ਲੱਖ ਰੁਪਏ ਵਿੱਚ, ਪੈਸੇ ਤੁਹਾਡੇ ਤੋਂ ਪਹੁੰਚ ਤੇ ਲਵਾਂਗੇ। ਥੱਲੇ ਫੋਨ ਨੰਬਰ ਦੱਸਿਆ ਹੋਇਆ ਸੀਗਾ। ਇਹਨਾਂ ਨੇ ਕਾਲ ਲਗਾਈ, ਗੱਲਬਾਤ ਕੀਤੀ ਏਜੰਟ ਦੇ ਨਾਲ, ਉਸਨੇ ਹਫ਼ਤੇ ਵਿੱਚ ਇਹਨਾਂ ਦੀ ਫਲਾਈਟ ਕਰਤੀ, ਇਹਨਾਂ ਨੂੰ ਰਸ਼ੀਆ ਭੇਜਿਆ। ਰਸ਼ੀਆ ਉਸਦੇ ਬੰਦੇ ਤਿਆਰ ਸੀ, ਜਾਣ ਸਾਰ ਉਹ ਕਹਿੰਦੇ ਵੀ ਲਿਆਓ ਪੈਸੇ, ਤੁਹਾਨੂੰ ਫੇਰ ਅੱਗੇ ਲੈ ਕੇ ਜਾਵਾਂਗੇ। ਉਹ ਕਹਿੰਦੇ ਵੀ ਸਾਡੀ ਤਾਂ ਗੱਲ ਹੋਈ ਆ ਇਟਲੀ ਪਹੁੰਚ ਕੇ ਪੈਸੇ ਦੇਣ ਦੇ। ਉਹਨਾਂ ਨੇ ਜਿੱਦਬਾਜੀ ਹੋ ਗਈ, ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਕੱਲੇ ਕੱਲੇ ਮੁੰਡੇ ਤੋਂ 12-12 ਲੱਖ ਰੁਪਈਆ ਰਸ਼ੀਆ ਦੇ ਵਿੱਚ ਲੈ ਲਿਆ ਗਿਆ ਤੇ ਉਹਨਾਂ ਨੂੰ ਪੰਜਾਬ ਡਿਪੋਰਟ ਕਰ ਦਿੱਤਾ ਗਿਆ। ਇੱਕ ਮੁੰਡੇ ਦਾ ਉਹਨਾਂ ਨੂੰ ਪਤਾ ਲੱਗ ਗਿਆ ਕਿ ਵੀ ਇਹ ਮੋਟੀ ਸਾਮੀ, ਇਹਨਾਂ ਕੋਲ ਪੈਸੇ ਹੈਗੇ ਆ, ਤੇ ਉਹਨੂੰ ਕੁੱਟ-ਕੁੱਟ ਕੇ 38,40,000 ਰੁਪਈਆ ਕਢਵਾ ਲਿਆ ਗਿਆ ਤੇ ਹਜੇ ਤੱਕ ਉਸ ਮੁੰਡੇ ਦਾ ਨਹੀਂ ਪਤਾ। ਉਸ ਤੋਂ ਬਾਅਦ ਗੱਲ ਕਰਦੇ ਆ ਅਰਮੀਨੀਆ ਦੀ ਜੇਲ੍ਹ ਦੇ ਵਿੱਚ ਫਸੇ ਹੋਏ ਮੁੰਡਿਆਂ ਦੀ। ਉੱਥੇ ਵੀ ਬਹੁਤ ਮੁੰਡਾ ਅਰਮੀਨੀਆ ਦੀ ਜੇਲ੍ਹ ਦੇ ਵਿੱਚ ਫਸਿਆ ਹੋਇਆ ਆ। ਬੇਲਾਰੂਸ ਵਾਲਿਆਂ ਨੇ ਗੋਲੀ ਮਾਰਨ ਦਾ ਆਰਡਰ ਦਿੱਤਾ ਆ ਵੀ ਕੋਈ ਵੀ ਉਹਨਾਂ ਦੇ ਮੁਲਕ ਦੇ ਵਿੱਚ ਦਿਸਿਆ ਬੰਦਾ ਇਲੀਗਲ ਤੇ ਉਹਨੂੰ ਹੁਣ ਉਹ ਗੋਲੀ ਮਾਰ ਦੇਣਗੇ, ਜਿਹੜਾ ਜੰਗਲਾਂ ਦੇ ਵਿੱਚ ਖਾਸ ਕਰਕੇ ਦਿਸ ਗਿਆ। ਕੀ ਤੁਹਾਨੂੰ ਪਤਾ ਹੈ ਨੇਪਾਲ ਦੇ ਵਿੱਚ ਅਮਰੀਕਾ ਦੇ ਨਾਮ ਦੇ ਉੱਪਰ ਆਪਣੇ ਪੰਜਾਬ ਤੋਂ ਮੁੰਡੇ ਲਿਆ ਕੇ ਨੇਪਾਲ ਦੇ ਵਿੱਚ ਬਿਠਾ ਕੇ ਕਿਡਨੈਪ ਕੀਤੇ ਗਏ ਸੀ? ਅੱਜ ਤੋਂ ਇਹ ਗੱਲ ਹੈਗੀ ਹੈ 2 ਮਹੀਨੇ ਪਹਿਲਾਂ ਦੀ। ਕੱਲੇ ਕੱਲੇ ਮੁੰਡੇ ਤੋਂ 45-45 ਲੱਖ ਰੁਪਈਆ ਲਿਆ ਆ ਏਜੰਟ ਨੇ ਤੇ ਮੁੰਡਿਆਂ ਨੂੰ ਨੇਪਾਲ ਦੇ ਵਿੱਚ ਹੀ ਗੋਲੀ ਮਾਰ ਕੇ ਤੇ ਉੱਥੇ ਨੱਪ ਦਿੱਤੇ ਗਏ ਨੇ। ਤੇ ਏਜੰਟਾਂ ਵੱਲੋਂ ਕੀਤਾ ਇੰਝ ਜਾਂਦਾ ਸੀ ਕਿ ਘਰੇ ਕੰਨ ਦੇ ਉੱਪਰ ਬੰਦੇ ਦੇ ਪਿਸਤੌਲ ਰੱਖ ਕੇ ਵੀ ਕਹਿ ਘਰਦਿਆਂ ਨੂੰ ਮੈਂ ਮੈਕਸੀਕੋ ਪਹੁੰਚ ਗਿਆ, ਤੇ ਬੱਚਾ ਕਹਿੰਦਾ ਹੁੰਦਾ ਸੀ ਮੈਂ ਮੈਕਸੀਕੋ ਪਹੁੰਚ ਗਿਆ, ਪੇਮੈਂਟ ਦੇ ਦਿਓ। ਬੰਦੇ ਪੇਮੈਂਟ ਚੱਕ ਲੈਂਦੇ ਹੁੰਦੇ ਸੀ ਤੇ ਉਸ ਤੋਂ ਬਾਅਦ ਉਹ ਗੋਲੀ ਮਾਰ ਕੇ ਮੁੰਡੇ ਨੂੰ ਮਾਰ ਕੇ ਉੱਥੇ ਹੀ ਦੱਬ ਦਿੰਦੇ ਹੁੰਦੇ ਸੀਗੇ। ਹੁਣ ਕਈ ਵੀਰ ਕਹਿਣਗੇ ਝੂਠ ਆ, ਝੂਠ ਆ, ਹਰ ਚੀਜ਼ ਦਾ ਸਬੂਤ ਹੈਗਾ, ਸਬੂਤ ਲੈ ਲਿਓ ਜਿਨ੍ਹਾਂ ਨੂੰ ਝੂਠ ਲੱਗੂਗਾ।
ਠੀਕ ਹੈ, ਡੇਲੀ ਕੋਈ ਨਾ ਕੋਈ ਅਪਡੇਟ ਆਈ ਰਹਿੰਦੀ ਹੈ ਕਿ ਇੱਥੇ ਮੁੰਡੇ ਫਸ ਗਏ ਨੇ, ਐਂ ਧੋਖਾ ਹੋ ਗਿਆ, ਐਂ ਧੋਖਾ ਹੋ ਗਿਆ। ਫਿਰ ਵਿੱਚੋਂ ਜਦੋਂ ਮੈਂ ਇਦਾਂ ਦੀਆਂ ਵੀਡੀਓ ਪਾਉਂਦਾ, ਲੋਕੀ ਕਹਿੰਦੇ ਭਾਜੀ ਤੁਸੀਂ ਕੋਈ ਏਜੰਟ ਦੱਸ ਦਿਓ ਜਿਹਤੇ ਤੁਸੀਂ ਭਰੋਸਾ ਕਰਦੇ ਹੋ, ਜਿਹੜਾ ਬੰਦਾ ਜੈਨੂਅਨ ਹੋਵੇ। ਹੁਣ ਜੈਨੂਅਨ ਬੰਦੇ ਦੀ ਐਡ ਕੀਤੀ ਆ ਡ੍ਰੀਮ ਟੂ ਫਲਾਈ ਵਾਲੇ ਦੀ ਕਿ ਜਾਓ ਭਾਈ ਇਹ ਤੋਂ ਵੀਜ਼ਾ ਲਵਾ ਕੇ ਲੈ ਕੇ ਆਓ, ਬੰਦਾ ਜੈਨੂਅਨ ਆ, ਕੋਈ ਠੱਗੀ ਨਹੀਂ। ਜਨਤਾ ਫੇਰ ਵੀ ਕਮੈਂਟਾਂ ਵਿੱਚ ਚਵਲੀਆਂ ਮਾਰੀ ਜਾਂਦੀ ਆ ਕਿ ਵੀ ਇਹ ਬੰਦੇ ਨੇ ਠੱਗੀ ਮਾਰੀ ਆ। ਇੱਕ ਲਿਖ ਰਿਹਾ ਆ, ਮੈਂ ਬਹੁਤ ਵਾਰੀ ਕਾਲ ਕੀਤੀ, ਮੇਰੀ ਕਾਲ ਨਹੀਂ ਚੱਕੀ, ਇਹ ਬੰਦਾ ਸਿਰੇ ਦਾ ਫਰਾਡ ਤੇ ਠੱਗ ਬੰਦਾ ਆ। ਮੈਂ ਇਸ ਨੂੰ ਕਮੈਂਟ ਦੇ ਵਿੱਚ ਲਿਖਿਆ ਕਿ ਜਦੋਂ ਭਰਾਵਾ ਤੇਰੀ ਇਹਨੇ ਕਾਲ ਨਹੀਂ ਚੱਕੀ ਤੇ ਇਹ ਬੰਦਾ ਠੱਗ ਕਿਹੜੇ ਪਾਸਿਓਂ ਹੋ ਗਿਆ? ਤੇ ਠੱਗ ਲਿਖਣ ਦੇ ਨਾਲ ਕੋਈ ਠੱਗ ਨਹੀਂ ਬਣ ਜਾਂਦਾ ਹੁੰਦਾ। ਹੁਣ ਠੱਗ ਲਿਖਾਉਂਦੇ ਕੌਣ ਨੇ? ਲਿਖਾਉਂਦੇ ਨੇ ਕੰਪੀਟੀਟਰ, ਜਿਹੜੇ ਮਾਰਕੀਟ ਦੇ ਵਿੱਚ ਬੈਠੇ ਨੇ ਏਜੰਟਸ, ਜਿਨ੍ਹਾਂ ਕੋਲੇ ਕੰਮ ਹੈ ਨਹੀਂਗਾ, ਤੇ ਉਹ ਕਹਿੰਦੇ ਵੀ ਦੂਜਿਆਂ ਦੇ ਕਮੈਂਟਾਂ ਦੇ ਵਿੱਚ ਜਾ ਜਾ ਕੇ ਲਿਖੋ। ਆਫਿਸ ਦੇ ਵਿੱਚ ਆਓ, ਭਾਜੀ ਦਾ ਮੈਂ ਨੰਬਰ ਦੇਤਾ ਆ, ਗੱਲਬਾਤ ਕਰੋ। ਹੁਣ ਦੋ ਤਿੰਨ ਵੀਰਾਂ ਨੇ ਵੀਡੀਓ ਵੀ ਪਾਈਆਂ ਨੇ ਕਿ ਪੁਰਤਗਾਲ ਦੇ ਵਰਕ ਪਰਮਿਟ ਵਾਲੀ, ਮੈਂ ਹੁਣ ਉਹਦਾ ਵੀ ਜਵਾਬ ਦੇ ਦਿੰਦਾ ਆ। ਮੈਂ ਗੱਲ ਕਲੀਅਰ ਕਰਤੀ ਹੈ ਕਿ ਭਾਈ ਉਹ ਜਿਹੜੀਆਂ ਜੈਨੂਅਨ ਕੰਪਨੀਆਂ ਨੇ ਪੁਰਤਗਾਲ ਦੀਆਂ। ਹੁਣ ਇੱਕ ਵੀਰ ਕਹਿੰਦਾ ਕਿ 3 ਯੂਰੋ ਘੰਟੇ ਦੇ ਮਿਲਦੇ ਆ ਉੱਥੇ ਦੇ, ਪੁਰਤਗਾਲ ਦੇ ਵਿੱਚ ਕੰਮ ਹੈ ਨਹੀਂਗਾ। ਕੰਮ ਦੁਨੀਆ ਦੇ ਵਿੱਚ ਕਿਤੇ ਵੀ ਹੈ ਨਹੀਂਗਾ ਨਿਕੰਮੇ ਬੰਦੇ ਵਾਸਤੇ। ਉਹ ਬੰਦਾ ਇੰਡੀਆ ਦੇ ਵਿੱਚ ਵੀ ਵਿਹਲਾ ਰਹਿ ਲੂਗਾ ਨਿਕੰਮਾ, ਉਹਦੇ ਵਾਸਤੇ ਇੰਡੀਆ ਦੇ ਵਿੱਚ ਵੀ ਕੰਮ ਹੈ ਨਹੀਂਗਾ। ਨਿਕੰਮਾ ਬੰਦੇ ਨੂੰ ਚਾਹੇ ਤੁਸੀਂ ਅਮਰੀਕਾ ਭੇਜ ਦਿਓ, ਉਹਦੇ ਵਾਸਤੇ ਅਮਰੀਕਾ ਦੇ ਵਿੱਚ ਵੀ ਕੰਮ ਮੁੱਕ ਗਿਆ ਆ। ਜਿਹੜੇ ਬੰਦੇ ਨੂੰ ਕੰਮ ਦੇ ਵਿੱਚ ਕੋਈ ਗੁਣ ਹੈਗਾ ਨਾ, ਬੰਦਾ ਮਿਹਨਤੀ ਹੋਵੇ, ਤੇ ਬੰਦਾ ਦੁਬਈ ਵਰਗੇ ਮੁਲਕ ਦੇ ਵਿੱਚੋਂ ਵੀ ਲੱਖ ਲੱਖ ਰੁਪਈਆ ਕਮਾ ਕਮਾ ਕੇ ਅਗਲੇ ਇੰਡੀਆ ਭੇਜੀ ਜਾਂਦੇ ਆ ਤੇ ਆਪਣਾ ਬਿਜ਼ਨਸ ਸੈੱਟ ਕਰ ਲੈਂਦੇ ਆ ਅਗਲੇ ਹੌਲੀ ਹੌਲੀ। ਜਦੋਂ ਕਾਫੀ ਸਾਲ ਪਹਿਲਾਂ ਅਸੀਂ ਆਏ ਸੀ ਫਰਾਂਸ ਦੇ ਵਿੱਚ, ਤੇ ਉਦੋਂ ਵੀ ਲੋਕੀ ਕਹਿੰਦੇ ਸੀਗੇ ਫਰਾਂਸ ਦੇ ਵਿੱਚ ਤਾਂ ਕੰਮ ਹੈ ਨਹੀਂਗਾ, ਵੀ ਦੁਨੀਆ ਵਿਹਲੀ ਬੈਠੀ ਹੈ, ਤੇ ਉਦੋਂ ਲੋਕੀ ਵਿਹਲੇ ਵੀ ਬੈਠੇ ਸੀਗੇ। ਇਹ ਨਹੀਂ ਹੈਗਾ ਕਿ ਵਿਹਲੇ ਨਹੀਂ ਬੈਠੇ ਸੀ, ਮੁੰਡੇ ਵਿਹਲੇ ਬੈਠੇ ਹੁੰਦੇ ਸੀਗੇ, ਪਰ ਵਿਹਲੇ ਉਹ ਆਪਣੀਆਂ ਕਰਤੂਤਾਂ ਕਰਕੇ ਹੁੰਦੇ ਸੀਗੇ। ਜਿਹੜੇ ਮਿਹਨਤੀ ਹੁੰਦੇ ਸੀਗੇ ਉਹ ਜਾਂਦੇ ਹੁੰਦੇ ਸੀ। ਮੈਂ ਆ ਕੇ ਖੁਦ 4-5 ਮਹੀਨੇ ਫ੍ਰੀ ਦੇ ਵਿੱਚ ਕੰਮ ਕੀਤਾ ਹੈ, 1 ਰੁਪਈਆ ਨਹੀਂ ਲਿਆ। ਕਾਰਨ ਕਿ ਮੈਨੂੰ ਰੰਗ ਦਾ ਕੰਮ ਆ ਜਾਵੇ, ਮੈਂ ਰੰਗ ਦਾ ਕਾਰੀਗਰ ਬਣ ਜਾਵਾਂ, ਦਿਹਾੜੀ ਮੁੜ ਕੇ ਸਾਰੀ ਉਮਰ ਹੀ ਲੈਣੀ ਹੈ, ਸਾਰੀ ਉਮਰ ਹੀ ਕੰਮ ਕਰਨਾ ਹੈ। ਇੱਕ ਸਾਲ ਰੰਗ ਦਾ ਕੰਮ ਕੀਤਾ, ਉਸ ਤੋਂ ਬਾਅਦ ਆਪਣਾ ਕੰਮ ਚੇਂਜ ਕੀਤਾ। ਜਦੋਂ ਉੱਥੇ ਰੰਗ ਦੇ ਕੰਮ 'ਚੋਂ ਪੈਸੇ ਨਹੀਂ ਮਿਲੇ, ਜਦੋਂ ਕੰਮ ਚੇਂਜ ਕੀਤਾ ਫਿਰ ਉਹਦੇ ਵਿੱਚ ਸਕਸੈਸ ਮਿਲ ਗਈ, ਉਹ ਕੰਮ ਮੇਰੇ ਰਾਸ ਆ ਗਿਆ, ਉਹ 'ਚ ਮੈਨੂੰ ਪੈਸੇ ਵੀ ਮਿਲਦੇ ਗਏ। ਠੀਕ ਹੈ, ਫਿਰ ਗਾਂਹ ਜਾ ਕੇ ਮੈਂ ਉਹੀ ਬਿਜ਼ਨਸ ਕਰ ਲਿਆ। ਇਹ ਹੁੰਦਾ ਹੈ ਕਿ ਵੀ ਜਦੋਂ ਕੋਈ ਬੰਦਾ ਕਿਸੇ ਪਾਸੇ ਦਿਹਾੜੀ ਤੇ ਨਹੀਂ ਜਾ ਰਿਹਾ, ਉਹਦੇ ਕਮਰੇ ਦੇ ਵਿੱਚੋਂ ਸਾਰੇ ਜਾ ਰਹੇ, ਇਹਦਾ ਮਤਲਬ ਕਿ ਉਸ ਬੰਦੇ ਵਿੱਚ ਜਿਹੜਾ ਕਿ ਉਹਦੇ ਵਿੱਚ ਖੋਟ ਆ, ਉਹ ਬੰਦਾ ਕੰਮ ਚੋਰ ਆ। ਜਿਹੜਾ ਬੰਦਾ ਤੁਹਾਨੂੰ 30, 40, 50 ਯੂਰੋ ਦਿਹਾੜੀ ਦੇ ਰਿਹਾ, ਉਹਨੂੰ ਪਤਾ ਹੁੰਦਾ ਵੀ ਆਹ ਇੰਨਾ ਇੰਨਾ ਕੰਮ ਨਿਬੜਨਾ ਆ। ਜੇ ਬੰਦਾ ਫੋਨ ਤੇ ਹੀ ਲੱਗਿਆ ਰਿਹਾ, ਕੰਮ ਨਾ ਨਿਬੇੜਿਆ, ਅਗਲੇ ਨੇ ਕਹਿਣਾ ਕਿ ਬੰਦੇ ਵਾਧੂ ਆ ਹੋਰ, ਮੈਂ ਕੱਲ੍ਹ ਨੂੰ ਹੋਰ ਦਿਹਾੜੀ ਤੇ ਲੈ ਆਉਂਗਾ ਕਿਸੇ ਨੂੰ, ਤਾਂ ਅਗਲੇ ਨੂੰ ਕਹਿਣਾ ਕਿ ਭਾਜੀ ਸੌਰੀ ਆ ਮੇਰਾ ਵੀਰ, ਕੰਮ ਹੈ ਨਹੀਂਗਾ। ਤੇ ਫਿਰ ਉਹ ਬੰਦੇ ਨੇ ਆ ਕੇ ਇਹੀ ਕਹਿਣਾ ਹੁੰਦਾ ਕਿ ਨਹੀਂ ਯਾਰ, ਪੁਰਤਗਾਲ ਦੇ ਵਿੱਚ ਤਾਂ ਕੰਮ ਹੈ ਨਹੀਂਗਾ, ਜਾਂ ਫਰਾਂਸ ਦੇ ਵਿੱਚ ਤਾਂ ਕੰਮ ਹੈ ਨਹੀਂਗਾ, ਜਰਮਨ ਦੇ ਵਿੱਚ ਤਾਂ ਕੰਮ ਹੈ ਨਹੀਂਗਾ। ਠੀਕ ਹੈ, ਬੰਦੇ ਬਣੋ। ਜੇਕਰ ਮੈਂ ਕਿਸੇ ਸਹੀ ਬੰਦੇ ਨੂੰ ਰੈਕਮੈਂਡ ਕਰਦਾ ਪਿਆ, ਐਵੇਂ ਲੱਤਾਂ ਨਾ ਖਿੱਚੋ। ਠੀਕ ਹੈ, ਜੇ ਤੁਸੀਂ ਐਵੇਂ ਵਿਊਆਂ ਖਾਤਰ ਵੀਡੀਓ ਪਾ ਰਹੇ ਹੋ ਤੇ ਉਹ ਤੁਸੀਂ ਭਲਾ 10 ਇੱਕਾਂ ਨੂੰ ਪਾਈਏ, ਤੁਸੀਂ 10-10 ਵੀਡੀਓ ਪਾਈ ਚੱਲੋ ਰੋਜ਼ ਦੀਆਂ।
ਠੀਕ ਆ, ਉਹਨੂੰ ਪਤਾ ਆ ਡ੍ਰੀਮ ਟੂ ਫਲਾਈ ਵਾਲੇ ਨੂੰ ਕਿ ਹੁਣ ਤੁਸੀਂ ਉਂਗਲ ਮੇਰੇ ਤੇ ਕੀਤੀ ਆ, ਉਹਨੂੰ ਤੁਸੀਂ ਸਾਈਡ ਤੇ ਕਰਤਾ, ਮੈਨੂੰ ਟਾਰਗੇਟ ਕੀਤਾ ਕਿ ਮੈਂ ਉਸ ਬੰਦੇ ਨੂੰ ਪ੍ਰਮੋਟ ਕਰ ਰਿਹਾ। ਜੇ ਉਹ ਬੰਦਾ ਵਧੀਆ ਤੇ ਮੈਂ ਤਾਂ ਪ੍ਰਮੋਟ ਕਰਦਾ ਪਿਆ। ਮੈਨੂੰ ਇਹ ਵੀ ਪਤਾ ਵੀ ਕੱਲ੍ਹ ਨੂੰ ਕੋਈ ਠੱਗੀ ਧੋਖਾ ਹੋ ਗਿਆ, ਉਹ ਬੰਦੇ ਨੂੰ ਨਹੀਂ ਫੜਨਾ, ਤੁਸੀਂ ਮੈਨੂੰ ਕਹਿਣਾ ਕਿ ਭਾਜੀ ਵੀ ਸਾਡੇ ਨਾਲ ਠੱਗੀ ਹੋ ਗਈ, ਤੂੰ ਇਸ ਬੰਦੇ ਨੂੰ ਪ੍ਰਮੋਟ ਕੀਤਾ ਸੀ। ਇਸ ਕਰਕੇ ਮੇਰੀ ਕੋਸ਼ਿਸ਼ ਹੁੰਦੀ ਕਿਸੇ ਚੰਗੇ ਬੰਦੇ ਨੂੰ ਪ੍ਰਮੋਟ ਕੀਤਾ ਜਾਵੇ। ਤੇ ਉਹਨਾਂ ਨੂੰ ਮੈਂ ਕਹਿੰਦਾ ਕਿ ਜਿਹੜੇ ਜਿਹੜੇ ਏਜੰਟ, ਮੈਂ ਪਹਿਲਾਂ ਵੀ ਕਿਹਾ ਵੀਡੀਓ ਦੇ ਵਿੱਚ ਕਿ ਕਿਸੇ ਕੋਲ ਵੀ ਜਾਣ ਤੋਂ ਪਹਿਲਾਂ ਪਹਿਲਾਂ ਉਹਦਾ ਦਫ਼ਤਰ ਦੇਖੋ, ਉਹਦੇ ਨਾਲ ਗੱਲਬਾਤ ਕਰੋ ਵੀ ਭਾਈ ਕਿਹੜਾ ਰੂਟ ਹੋਊਗਾ, ਕਿਵੇਂ ਲੈ ਕੇ ਜਾਵੇਂਗਾ, ਕਿੰਨਾ ਟਾਈਮ ਲੱਗੂਗਾ, ਕੀ ਕੀ ਖਰਚਾ ਆ। ਜੋ ਤੁਸੀਂ ਗੱਲਾਂ ਬਾਤਾਂ ਕਲੀਅਰ ਨਹੀਂ ਕਰਦੇ, ਕੋਈ ਦਫ਼ਤਰ ਨਹੀਂ ਦੇਖਦੇ, ਇਦਾਂ ਹੀ ਜਾ ਕੇ ਅਗਲੇ ਦੇ ਘਰੇ ਪਾਸਪੋਰਟ ਦੇ ਦਿੰਦੇ ਜਾਂ ਅਗਲੇ ਨੂੰ ਉੱਦਾਂ ਤੁਰੇ ਜਾਂਦੇ ਨੂੰ ਤੁਸੀਂ ਪਾਸਪੋਰਟ ਦੇ ਦਿੰਦੇ ਹੋ ਵੀ ਲੈ ਵੀਜ਼ਾ ਲਵਾ ਦੇ, ਸਸਤੇ 'ਚ ਲੱਗਦਾ ਪਿਆ ਆ। ਸਸਤੀ ਚੀਜ਼ ਹਮੇਸ਼ਾ ਜਿਹੜੀ ਕੋਈ ਨੁਕਸਾਨ ਕਰਦੀ ਹੁੰਦੀ ਆ। ਜਦੋਂ ਆਪਾਂ ਨੂੰ ਪਤਾ ਹੋਵੇ ਕਿ ਗੱਡੀ ਜਿਹੜੀ ਇਹਦੀ ਕੀਮਤ 10 ਲੱਖ ਆ ਤੇ ਮੈਨੂੰ ਬੰਦਾ 5 ਲੱਖ 'ਚ ਦੇ ਰਿਹਾ, ਵੀ ਇਹ ਬੇਵਕੂਫ ਤਾਂ ਹੈ ਨਹੀਂਗਾ ਵੀ ਮੈਨੂੰ 5 ਲੱਖ ਦੀ ਦੇ ਰਿਹਾ ਆ, ਵੀ ਉਸ ਦੇ ਪਿੱਛੇ ਕੋਈ ਲੌਜਿਕ ਹੁੰਦਾ ਆ। ਜਿਹੜੀ ਚੀਜ਼ ਦਾ ਰੇਟ ਚੱਲਦਾ ਹੁੰਦਾ, ਕਈ ਵਾਰੀ ਚੀਜ਼ ਦਾ ਰੇਟ 10 ਚੱਲਦਾ ਹੁੰਦਾ ਆ, ਕੋਈ ਤੁਹਾਨੂੰ 9 ਦੀ ਮਿਲਦੀ ਪਈ ਆ, ਠੀਕ ਆ, ਵੀ ਤੁਸੀਂ ਕਹੇ ਵੀ 1 ਰੁਪਈਆ ਮੇਰਾ ਬਚਦਾ ਪਿਆ ਆ, 9 ਦੀ ਮਿਲਦੀ ਪਈ ਆ, ਉੱਥੇ ਚੱਲ ਜਾਂਦਾ 8.5 ਤੇ ਵੀ ਚੱਲ ਜਾਂਦਾ ਵੀ ਚੱਲ ਇੰਨਾ ਕੁ ਮੇਰਾ ਫਾਇਦਾ ਹੁੰਦਾ ਪਿਆ ਆ। ਇਸ ਕਰਕੇ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਚੰਗਾ ਬੰਦਾ ਕਿਹੜਾ ਤੇ ਮਾੜਾ ਬੰਦਾ ਕਿਹੜਾ। ਐਵੇਂ ਕਿਸੇ ਦੇ ਵੀਡੀਓ ਪਾਉਣ ਦੇ ਉੱਪਰ ਨਾ ਉਧਰਲੇ ਪਾਸੇ ਦਲ ਬਦਲ ਲਿਆ ਕਰੋ। ਬਹੁਤ ਬਹੁਤ ਸ਼ੁਕਰੀਆ।